ਸਿੰਘਾਸ਼ਿਕ ਕਰ ਰਹੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਬਕੀ ਸਿੰਘ ਜਿਹੜੇ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ ਉਹਨਾਂ ਨੂੰ ਵੀ ਛੇਤੀ ਹੀ ਹੋ ਰਿਹਾ ਕਰਨਾ ਰਾਹਤ ਦੇਣ ਇਹ ਸਾਰੀਆਂ ਬੇਨਤੀਆਂ ਮੈਂ ਅੱਜ ਕਰਦਾ ਅੱਜ ਰੈਗੂਲਰ ਜ਼ਮਾਨਤ ਜਦੋਂ ਹੋਈ ਹੈ ਜੀ ਜਦੋਂ ਜੇਲ੍ਹ ਤੋਂ ਬਾਹਰ ਆਏ ਹਾਂ ਸਾਹਮਣੇ ਮਾਤਾ ਨੂੰ ਮਿਲੇ ਹਾਂ ਤੁਹਾਨੂੰ ਮਿਲਣ ਦੇ ਲਈ ਹੋਰ ਲੋਕ ਇੱਥੇ ਆਏ ਨੇ ਸਭ ਤੋਂ ਪਹਿਲਾਂ ਜ਼ਹਿਨ ਦੇ ਵਿੱਚ ਕੀ ਚੱਲ ਰਿਹਾ ਕੀ ਕੁਝ ਮਨ ਦੇ ਵਿੱਚ ਆ ਰਿਹਾ ਵਧੀਆ ਲੱਗਿਆ ਜੀ ਇੰਨੇ ਸੰਗਤ ਸਾਡੇ ਨਾਲ ਅਸੀਂ ਚਰਚਿਕਾ ਇਹਨਾਂ ਹਨ ਸੰਗਤ ਦਾ ਸਹਿਯੋਗ ਵਧੀਆ ਲੱਗਦਾ ਜਦੋਂ ਪੈਰੋਲ ਤੇ ਪਹਿਲਾਂ ਆਉਂਦੇ ਸੀ ਤਾਂ ਉਦੋਂ ਕਿਤੇ ਨਾ ਕਿਤੇ ਜ਼ੈਨ ਚ ਵੀ ਰਹਿੰਦਾ ਸੀ ਜੀ ਦੰਡ ਵੀ ਗਿਨੇ ਜਾਂਦੇ ਸੀ ਕਿ ਇੱਕ ਗਾਇ ਦੋ ਗਏ ਪਰ ਹੁਣ ਰੈਗੂਲਰ ਰਮਾਨਤ ਹੋਈ ਹੈ ਹਾਂਜੀ ਹਾਂ ਇਹ ਫਰਕ ਤਾਂ ਹੈਗਾ ਜੀ ਜਦੋਂ ਪਿਛਲੀ ਵਾਰ ਇੱਕ ਤਕਨੀਕੀ ਕਾਮੀ ਦੇ ਚਲਦਿਆਂ ਜਦੋਂ ਤੁਹਾਨੂੰ ਦੁਬਾਰਾ ਅੰਦਰ ਜਾਣਾ ਪਿਆ ਉਸ ਵੇਲੇ ਆਖਿਰ ਕੀ ਹੋਇਆ ਸੀ ਕੁਛ ਨਹੀਂ ਬਸ ਦਾਣੇ ਪਾਣੀ ਦੇ ਖੇਡਾਂ ਜਦੋਂ ਅੰਦਰ ਹੁੰਦਾ ਅੰਦਰ ਗਾੜੀ ਜਿਹੜਾ ਬਾਹਰ ਆਉਂਦਾ ਬਾਹਰ ਆਲਾ ਬਾਕੀ ਧੰਨਵਾਦ ਜੀ ਜੀ ਤੁਹਾਡੇ ਕੇਸ ਦੇ ਤੁਹਾਡੇ ਅੱਗੇ ਅੱਗੇ ਕੀ ਪ੍ਰੋਗਰਾਮ ਰਹਿਣਗੇ ਉਹਨਾਂ ਨੇ ਕੀ ਗੱਲਬਾਤ ਕਰਕੇ ਆਏ ਭਾਈ ਜਤਾਰ ਸਿੰਘ ਤਾਰਾ ਭਾਈ ਪੰਜੀ ਸਿੰਘ ਪਿਉਰਾ ਅੰਦਰ ਨਹੀਂ ਉਹਨਾਂ ਸਾਰਿਆਂ ਨੇ ਸਾਰੀ ਸਾਰੀ ਨੂੰ ਪੱਤੇ ਬੁਲਾਈ ਆ ਜੀ ਵਾਹ ਜੀ ਵਾਹ ਜੀ ਵਾਹ ਜੀ ਤੇ ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਜੀ ਬਾਕੀ ਸਿੰਘਾਂ ਨੂੰ ਵੀ ਛੇਤੀ ਹੀ ਰਿਹਾ ਕਿਤੇ ਜੀ ਬਾਕੀ ਸਿੰਘਾਂ ਸਿਕਰ ਕਰ ਰਹੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੇ ਬਾਕੀ ਸਿੰਘ ਹੈ ਜਿਹੜੇ ਆਪਣੇ ਸਜਾਵਾਂ ਪੂਰੀਆਂ ਕਰ ਚੁੱਕੇ ਹੈ ਉਹਨਾਂ ਨੂੰ ਵੀ ਛੇਤੀ ਹੀ ਉਹ ਰਿਹਾ ਕਰਨ ਰਾਹਤ ਦੇਣ ਇਹ ਸਾਰੀਆਂ ਬੇਨਤੀਆਂ ਮੈਂ ਅੱਜ ਕਰਦਾ ਹਾਂ ਜੀ ਅੱਜ ਰੈਗੂਲਰ ਜ਼ਮਾਨਤ ਜਦੋਂ ਹੋਈ ਹੈ ਜੀ ਜਦੋਂ ਜੇਲ੍ਹ ਤੋਂ ਬਾਹਰ ਆਇਆ ਹਾਂ ਸਾਹਮਣੇ ਮਾਤਾ ਨੂੰ ਮਿਲੇ ਹਾਂ ਤੁਹਾਨੂੰ ਮਿਲਣ ਦੇ ਲਈ ਹੋਰ ਲੋਕ ਇੱਥੇ ਆਏ ਨੇ ਸਭ ਤੋਂ ਪਹਿਲਾਂ ਜ਼ਹਿਨ ਦੇ ਵਿੱਚ ਕੀ ਚੱਲ ਰਿਹਾ ਹੈ ਕੀ ਕੁਝ ਮਨ ਦੇ ਵਿੱਚ ਆ ਰਿਹਾ ਵਧੀਆ ਲੱਗਿਆ ਜੀ ਇੰਨੇ ਸੰਗਤ ਸਾਡੇ ਨਾਲ ਹੈ ਅਸੀਂ ਚੰਗੀ ਕਿਰਿਆ ਹੈ ਨਾ ਸੰਗਤ ਦਾ ਸਹਿਯੋਗ ਵਧੀਆ ਲੱਗਦਾ ਜਦੋਂ ਪੈਰੋਲ ਤੇ ਪਹਿਲਾਂ ਆਉਂਦੇ ਸੀ ਤਾਂ ਉਦੋਂ ਕਿਤੇ ਨਾ ਕਿਤੇ ਜ਼ਹਿਨ 'ਚ ਇਹ ਵੀ ਰਹਿੰਦਾ ਸੀ ਜੀ ਦੰਡ ਵੀ ਗਿਨੇ ਜਾਂਦੇ ਸੀ ਕਿ ਇੱਕ ਗਿਆ ਦੋ ਗਏ ਪਰ ਹੁਣ ਰੈਗੂਲਰ ਜ਼ਮਾਨਤ ਹੋਈ ਹੈ ਹਾਂਜੀ ਹਾਂ ਇਹ ਫਰਕ ਤਾਂ ਹੈ ਜੀ ਜਦੋਂ ਪਿਛਲੀ ਵਾਰ ਇੱਕ ਤਕਨੀਕੀ ਕਾਮੀ ਦੇ ਚਲਦਿਆਂ ਜਦੋਂ ਤੁਹਾਨੂੰ ਦੁਬਾਰਾ ਅੰਦਰ ਜਾਣਾ ਪਿਆ ਉਸ ਵੇਲੇ ਆਖਿਰ ਕੀ ਹੋਇਆ ਸੀ ਕੁਛ ਨਹੀਂ ਬਸ ਦਾਣੇ ਪਾਣੀ ਦੇ ਖੇਡਾਂ ਜਦੋਂ ਅੰਦਰ ਹੁੰਦਾ ਅੰਦਰ ਗਾੜੀ ਬਾਹਰ ਆਉਂਦਾ ਬਾਹਰ ਹਾਲਾਂਕਿ ਬਾਕੀ ਧੰਨਵਾਦ ਜੀ ਜੀ ਤੁਹਾਡੇ ਕੇਸ ਦੇ ਤੁਹਾਡੇ ਅੱਗੇ ਅੱਗੇ ਕੀ ਪ੍ਰੋਗਰਾਮ ਰਹਿਣਗੇ ਉਹਨਾਂ ਨੇ ਕੀ ਗੱਲਬਾਤ ਕਰਕੇ ਆਏ ਭਾਈ ਜਤਾਰ ਸਿੰਘ ਤਾਰਾ ਭਾਈ ਜਤਾਰ ਸਿੰਘ ਪਿਓਰਾ ਉਹਨਾਂ ਸਾਰਿਆਂ ਨੇ ਇੰਸਾਰੀ ਸਾਰਿਆਂ ਨੂੰ ਪਤਾ ਉਹ ਲਾਈ ਹੈ ਜੀ ਵਾਹਿਗੁਰੂ ਜੀ ਦੀ ਕਿਰਪਾ ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਬਾਕੀ ਸਿੰਘਾਂ ਨੂੰ ਵੀ ਛੇਤੀ ਹੀ ਰਿਹਾ ਕੀਤਾ ਜਾਵੇ ਬਹੁਤ ਸੰਘਰਸ਼ ਕਰ ਰਹੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਬਖਤੀ ਸਿੰਘ ਜਿਹੜੇ ਆਪਣੇ ਸਜਮਾਂ ਪੂਰੀਆਂ ਕਰ ਚੁੱਕੇ ਹਨ ਉਹਨਾਂ ਨੂੰ ਵੀ ਛੇਤੀ ਹੀ ਹੋ ਰਿਹਾ ਕਰਨਾ ਰਾਹਤ ਦੇਣ ਇਹ ਸਾਰੀਆਂ ਬੇਨਤੀਆਂ ਮੈਂ ਅੱਜ ਕਰਦਾ ਹਾਂ ਜੀ ਅੱਜ ਰੈਗੂਲਰ ਜ਼ਮਾਨਤ ਜਦੋਂ ਹੋਈ ਹੈ ਜੀ ਜਦੋਂ ਜੇਲ੍ਹ ਤੋਂ ਬਾਹਰ ਆਏ ਹਾਂ ਸਾਹਮਣੇ ਮਾਤਾ ਨੂੰ ਮਿਲੇ ਹਾਂ ਤੁਹਾਨੂੰ ਮਿਲਣ ਦੇ ਲਈ ਹੋਰ ਲੋਕ ਇੱਥੇ ਆਏ ਨੇ ਸਭ ਤੋਂ ਪਹਿਲਾਂ ਜ਼ੈਨ ਦੇ ਵਿੱਚ ਕੀ ਚੱਲ ਰਿਹਾ ਕੀ ਕੁਝ ਮਨ ਦੇ ਵਿੱਚ ਆ ਰਿਹਾ ਵਧੀਆ ਲੱਗਿਆ ਜੀ ਇੰਨੇ ਸੰਗਤ ਸਾਡੇ ਨਾਲ ਹੈ ਅਸੀਂ ਚੰਗੀ ਗੱਲ ਹੈ ਹਨਾ ਸੰਗਤ ਦਾ ਸਹਿਯੋਗ ਵਧੀਆ ਲੱਗਦਾ ਜਦੋਂ ਪੈਰੋਲ ਤੇ ਪਹਿਲਾਂ ਆਉਂਦੇ ਸੀ ਤਾਂ ਉਦੋਂ ਕਿਤੇ ਨਾ ਕਿਤੇ ਜ਼ੈਨ ਚ ਇਹ ਵੀ ਰਹਿੰਦਾ ਸੀ ਜੀ ਦੰਡ ਵੀ ਗਿਨੇ ਜਾਂਦੇ ਸੀ ਕਿ ਇੱਕ ਗਿਆ ਦੋ ਗਏ ਪਰ ਹੁਣ ਰੈਗੂਲਰ ਜ਼ਮਾਨਤ ਹੋਈ ਹੈ ਹਾਂਜੀ ਹਾਂ ਇਹ ਫਰਕਤ ਹੈ ਜੀ ਜਦੋਂ ਪਿਛਲੀ ਵਾਰ ਇੱਕ ਤਕਨੀਕੀ ਕਾਮੀ ਦੇ ਚਲਦਿਆਂ ਜਦੋਂ ਤੁਹਾਨੂੰ ਦੁਬਾਰਾ ਅੰਦਰ ਜਾਣਾ ਪਿਆ ਉਸ ਵੇਲੇ ਆਖਿਰ ਕੀ ਹੋਇਆ ਸੀ ਕੁਛ ਨਹੀਂ ਬਸ ਦਾਣੇ ਪਾਣੀ ਦੇ ਖੇਡਾਂ ਜਦੋਂ ਅੰਦਰ ਹੁੰਦਾ ਅੰਦਰੋਂ ਗਾੜੀ ਬਾਹਰ ਆਉਂਦਾ ਬਾਹਰ ਆਣਾ ਬਾਕੀ ਧੰਨਵਾਦ ਜੀ ਜੀ ਤੁਹਾਡੇ ਕੇਸ ਦੇ ਤੁਹਾਡੇ ਅੱਗੇ ਅੱਗੇ ਕੀ ਪ੍ਰੋਗਰਾਮ ਰਹਿਣਗੇ ਉਹਨਾਂ ਨਾਲ ਕੀ ਗੱਲਬਾਤ ਕਰਕੇ ਆਏ ਭਾਈ ਜਗਤਾਰ ਸਿੰਘ ਤਾਰਾ ਭਾਈ ਭਗਤ ਸਿੰਘ ਪਿਓਰਾ ਅੰਦਰ ਨਹੀਂ ਉਹਨਾਂ ਸਾਰੇ ਨਹੀਂ ਸਾਰੀ ਤਾਂ ਜਨੂਪਤੀ ਬੁਲਾਈ ਆ ਜੀ ਵਾਹਿਗੁਰੂ ਜੀ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਬਾਕੀ ਸਿੰਘਾਂ ਨੂੰ ਵੀ ਛੇਤੀ ਹੀ ਰਿਹਾ ਕੀਤਾ ਜਾਵੇ